ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਸ਼ਾਹ ਤਲਾਈਆਂ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਦੇ। ਤੁਹਾਨੂੰ ਪਹਿਲਾਂ ਦਿਖਾ ਲਈ ਆਪਾਂ ਸ਼ਿਵ ਪੌੜੀ। ਸ਼ਿਵ ਪੌੜੀ ਤੋਂ ਬਾਅਦ ਬਾਬਾ ਜੀ ਇੱਥੇ ਗਾਈਆਂ ਚਰਾਉਂਦੇ ਸੀ, ਇੱਥੇ ਆ ਕੇ ਆਰਾਮ ਕਰਦੇ ਸੀਗੇ। ਇਹ ਸ਼ਾਹ ਤਲਾਈਆਂ ਜੀ, ਇਹ ਬਾਬਾ ਜੀ ਦਾ ਮੰਦਿਰ ਸ਼ਾਹ ਤਲਾਈਆਂ ਦੇ ਵਿੱਚ ਜਿਹੜਾ। ਇਸ ਦਰਬਾਰ ਦੇ ਉੱਤੇ ਜਦੋਂ ਅਸੀਂ ਬਾਬਾ ਜੀ ਆਉਂਦੇ, ਪਹਿਲਾਂ ਇੱਥੇ ਮੱਥਾ ਟੇਕਣਾ ਪੈਂਦਾ ਹੈ ਜੀ। ਇਸ ਸਥਾਨ ਤੇ ਬੜੇ ਪੁਰਾਤਨ ਬੋਹੜ, ਦਰਖਤ, ਬਾਬਾ ਜੀ ਦਾ ਧੂਣਾ, ਤੇ ਇਸ ਸਥਾਨ ਦੇ ਉੱਤੇ ਮਾਤਾ ਰਤਨੋ ਨੇ ਬਾਬਾ ਬਾਲਕ ਨਾਥ ਜੀ ਨੂੰ ਤਾਨਾ ਮਾਰਿਆ ਸੀ ਰੋਟੀਆਂ ਤੇ ਲੱਸੀ ਦਾ ਕਿ ਮੈਂ ਤੈਨੂੰ ਇੰਨੇ ਸਾਲ, ਤੈਨੂੰ ਬਾਰਾਂ ਸਾਲ ਮੈਂ ਤੈਨੂੰ ਰੋਟੀਆਂ ਖਿਲਾਈਆਂ, ਤੈਨੂੰ ਬਾਰਾਂ ਸਾਲ ਮੈਂ ਲੱਸੀ ਪਿਲਾਈ, ਤੂੰ ਮੇਰੀ ਮੇਰੇ ਪਿਆਰ ਦਾ ਮੁੱਲ ਹੁਣ ਇਹ ਤੂੰ ਮੋੜਨ ਲੱਗਾ, ਮੈਨੂੰ ਛੱਡ ਕੇ ਚੱਲਾ। ਅਤੇ ਫਿਰ ਬਾਬਾ ਬਾਲਕ ਨਾਥ ਜੀ ਨੇ ਮਾਤਾ ਰਤਨੋ ਦਾ ਹੱਥ ਫੜਿਆ ਅਤੇ ਉਹਨਾਂ ਨੂੰ ਉਸ ਸਥਾਨ 'ਤੇ ਅੰਦਰ ਲੈ ਗਏ ਜਿੱਥੇ ਉਹਨਾਂ ਨੇ ਰੋਟੀਆਂ ਅਤੇ ਲੱਸੀ ਰੱਖੇ ਹੋਏ ਸੀਗੇ। ਆਹ ਅੰਦਰੋਂ ਸਥਾਨ ਜਿੱਥੇ ਬਾਬਾ ਜੀ ਨੇ ਰੋਟੀਆਂ ਅਤੇ ਲੱਸੀ ਰੱਖੇ ਸੀਗੇ ਇੱਕ ਬੋਹੜ ਦੇ ਵਿੱਚ। ਅਤੇ ਫਿਰ ਬਾਬਾ ਜੀ ਨੇ ਉਸ ਸਥਾਨ ਦੇ ਵਿੱਚ, ਉਸ ਦਰੱਖਤ ਦੇ ਵਿੱਚ, ਬੋਹੜ ਦਾ ਦਰੱਖਤ ਸੀ ਜਿਹੜਾ, ਉਹਦੇ ਵਿੱਚ ਚਿਮਟਾ ਮਾਰਿਆ। ਚਿਮਟਾ ਮਾਰਨ ਉਪਰੰਤ ਵਿੱਚੋਂ ਲੱਸੀ ਅਤੇ ਰੋਟੀਆਂ ਨਿਕਲ ਆਈਆਂ ਜੀ। ਆਹ ਸਥਾਨ ਆ ਜੀ ਉਹ ਵਾਲਾ। ਇੱਥੇ ਸੰਗਤ ਜਦੋਂ ਵੀ ਆਉਂਦੀ ਆ ਤਾਂ ਮੱਥਾ ਟੇਕ ਕੇ ਜ਼ਰੂਰ ਜਾਂਦੀ ਆ। ਇਹੀ ਸਥਾਨ ਦੀ ਮੈਂ ਤੁਹਾਨੂੰ ਗੱਲ ਕਰਦਾ ਸੀਗਾ ਕਿ ਇੱਥੇ ਲੱਸੀ ਅਤੇ ਰੋਟੀਆਂ ਕੱਢੀਆਂ ਬਾਬਾ ਜੀ ਨੇ ਅਤੇ ਮਾਇਆ ਚੜ੍ਹਦੀ ਹੈ ਇੱਥੇ। ਅਤੇ ਸਾਨੂੰ ਵੀ ਅੱਜ ਇੱਥੇ ਫੇਰ ਆਉਣ ਦਾ ਮੌਕਾ ਮਿਲਿਆ। ਵੈਸੇ ਪਹਿਲਾਂ ਵੀ ਆਪਾਂ ਕਈ ਵਾਰ ਇੱਥੇ ਆ ਚੁੱਕੇ ਹਾਂ ਅਤੇ ਤੇ ਦਰਸ਼ਨ ਕਰਦੇ। ਹੁਣ ਕਾਫੀ ਬਦਲਾਅ ਕਰ ਦਿੱਤਾ ਇੱਥੇ ਵੀ, ਟਾਈਲਾਂ, ਰੰਗ ਵਗੈਰਾ ਹੁਣ, ਕਿਉਂਕਿ ਗੌਰਮੈਂਟ ਦੇ ਅੰਡਰ ਨਾ, ਸਰਕਾਰ ਦੇ, ਹਿਮਾਚਲ ਗੌਰਮੈਂਟ ਦੇ ਅੰਡਰ ਹੈ ਨਾ ਸਾਰਾ ਇਹ। ਇਸ ਕਰਕੇ ਜਿੱਦਾਂ ਜਿੱਦਾਂ ਚੜ੍ਹਾਵਾ ਚੜ੍ਹਦਾ ਅਤੇ ਉਹ ਸਾਰਾ ਹੀ ਉਹਦਾ ਬਦਲਾਅ ਕਰੀ ਜਾਂਦੇ ਆ, ਬਦਲੀ ਕਰੀ ਜਾਂਦੇ ਆ। ਸਫਾਈ ਦਾ ਬਹੁਤ ਪ੍ਰਬੰਧ ਇੱਥੇ ਅਤੇ ਸੰਗਤ ਅੱਜ ਘੱਟ ਵਾ, ਕਿਉਂਕਿ ਹੁਣ ਚੇਤ ਦਾ ਮਹੀਨਾ ਲੰਘ ਕੇ ਗਿਆ, ਉਹਦੇ ਵਿੱਚ ਰਸ਼ ਜਿਹੜਾ ਪੈਣਾ ਸੀ ਪੈ ਗਿਆ। ਬਾਕੀ ਸੰਗਤ ਵੈਸੇ ਆਉਂਦੀ ਰਹਿੰਦੀ ਹੈ, ਅਜੇ ਵੀ ਚੱਲਦੀ ਰਹਿੰਦੀ ਆ। ਬਾਹਰੋਂ ਦਰਬਾਰ ਬਾਬਾ ਜੀ ਦਾ ਸ਼ਾਹ ਤਲਾਈਆਂ ਅਤੇ ਨਾਲ ਤੁਹਾਨੂੰ ਮੈਂ ਗਰੂਨਾ ਝਾੜੀ ਵੀ ਲੈ ਚੱਲਦੇ ਹਾਂ। ਗਰੂਨਾ ਝਾੜੀ ਵੀ ਇੱਥੋਂ ਨਾਲੇ ਪੈ ਜਾਂਦੀ ਆ ਜੀ। ਵੀ ਦਰਬਾਰ ਵਧੀਆ ਹੈ, ਬਹੁਤ ਸੋਹਣਾ। ਇਹ ਹੈ ਗਰੂਨਾ ਝਾੜੀ। ਗਰੂਨਾ ਝਾੜੀ ਅੰਦਰੋਂ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ ਅਤੇ ਸਾਈਡ 'ਤੇ ਬਣਾਤੀ ਮੈਂ ਬਾਬਾ ਜੀ ਦੇ ਉਹਨਾਂ ਨੂੰ ਆਗਿਆ ਲੈ ਕੇ ਬਣਾਈ ਹੈ ਵੀਡੀਓ, ਇੱਦਾਂ ਨਹੀਂ ਬਣਦੀ ਹੈਗੀ। ਅਤੇ ਹੁਣ ਤੁਹਾਨੂੰ ਲੈ ਚੱਲਦੇ ਹਾਂ ਆਪਾਂ ਸਿੱਧੇ ਬਾਬਾ ਜੀ ਦੇ ਮੰਦਰ, ਬਾਬਾ ਬਾਲਕ ਨਾਥ ਜੀ ਦਾ ਦਰਬਾਰ। ਹਾਂਜੀ, ਇਹ ਹੈ ਬਾਬਾ ਜੀ ਦਾ ਦਰਬਾਰ। ਅਸੀਂ ਆ ਗਏ ਉੱਪਰਲੀ ਸਾਈਡ ਦੀ, ਸਿੱਧੇ ਉੱਪਰ ਮੋਟਰਸਾਈਕਲ ਆਉਂਦੇ ਆ, ਵੈਸੇ ਤੁਰ ਕੇ ਰਸਤਾ ਇੱਕ ਸਾਈਡ ਤੋਂ ਪੈਂਦਾ ਆ। ਆਪਾਂ ਸਿੱਧਾ ਹੀ ਉੱਪਰ ਦੀ ਆ ਗਏ ਆ ਮੋਟਰਸਾਈਕਲ ਉੱਪਰ। ਆ ਬਾਬਾ ਜੀ ਦਾ ਮੂਰਤੀ ਬਣਾਈ ਹੋਈ, ਫੋਟੋ ਬਣਾਈ ਗਈ ਆ, ਨਾਲ ਮਾਤਾ ਰਤਨੋ ਜੀ ਦਾ ਰੋਟੀਆਂ ਦਿਖਾਉਂਦੇ ਪਏ ਮਾਤਾ ਰਤਨੋ ਨੂੰ।
ਆਹ ਦੇ ਖਿੱਚੀ ਨੇ ਫੋਟੋ।
ਤੇ ਹਾਲ ਆ ਉੱਪਰ ਬਾਬਾ ਜੀ ਦੇ ਮੇਨ ਦਰਬਾਰ ਦੇ ਵਿੱਚ। ਅੱਜ ਫਿਰ ਸੁਨੀਲ ਕੁਮਾਰ ਮੇਰਾ ਬ੍ਰਦਰ, ਮਾਸੀ ਦਾ ਲੜਕਾ, ਅੱਜ ਫੇਰ ਆਉਣ ਦਾ ਮੌਕਾ ਮਿਲਿਆ। ਅਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਗੁਫਾ ਵੱਲ ਨੂੰ। ਗੁਫਾ ਦੇ ਵਿੱਚ ਵੀਡੀਓ ਬਣਾਉਣਾ not allowed ਆ ਜੀ। ਤੁਹਾਨੂੰ ਅਸੀਂ ਉਹ ਰਸਤਾ ਦਿਖਾ ਦਿੰਦੇ ਹਾਂ ਅਤੇ ਗੁਫਾ ਦੇ ਕੋਲ ਨਹੀਂ, ਜਿੱਥੇ ਬਾਬਾ ਜੀ ਦਾ ਆਸਣ ਆ ਉੱਥੇ ਨਹੀਂ ਤੁਹਾਨੂੰ ਦਿਖਾ ਸਕਦੇ ਆਪਾਂ। ਉਹਨਾਂ ਨੇ ਪਹਿਲੇ ਤੁਹਾਨੂੰ ਦੱਸ ਦਿੱਤਾ ਕਿ ਤੁਸੀਂ ਅੰਦਰ ਵੀਡੀਓ ਨਹੀਂ ਬਣਾ ਸਕਦੇ, ਸਿਰਫ ਰਸਤੇ ਦੇ ਵਿੱਚ ਵੀਡੀਓ ਬਣਾ ਸਕਦੇ ਹਾਂ। ਉਹ ਜਾਂਦਾ ਰਸਤਾ ਸਿੱਧਾ ਬਾਬਾ ਜੀ ਦੀ ਗੁਫਾ ਦੇ ਉੱਤੇ। ਇੱਥੇ ਲੇਡੀ ਜਿਹੜੀ ਆ, ਲੇਡੀਜ਼ ਆ, ਉਹ ਸਾਈਡ ਤੋਂ ਸਾਹਮਣੇ ਬਾਬਾ ਜੀ ਦੇ ਦਰਸ਼ਨ ਕਰਦੀਆਂ ਆ। ਅਤੇ ਇੱਥੋਂ ਸਿੱਧਾ ਹੀ ਬਾਬਾ ਜੀ ਦੇ ਉੱਪਰ ਨੂੰ ਗੁਫਾ ਨੂੰ ਰਸਤਾ ਚੜ੍ਹਦਾ ਜੀ। ਤੁਹਾਨੂੰ ਪਹਿਲਾਂ ਦੱਸਿਆ ਕਿ ਆਪਾਂ ਉੱਪਰ ਵੀਡੀਓ ਨਹੀਂ ਬਣਾ ਸਕਦੇ। ਉਹ ਸਾਹਮਣੇ ਬਾਬਾ ਜੀ ਦੀ ਗੁਫਾ ਹੈ ਉੱਪਰ। ਅਤੇ ਹੁਣ ਆਪਾਂ ਜਾ ਰਹੇ ਹਾਂ ਥੱਲੇ ਨੂੰ, ਅਤੇ ਥੱਲਿਓਂ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਬਣਾ ਕੇ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ। ਆਹ ਸਾਰਾ ਹੀ ਜਿੱਥੇ ਗੁਫਾ ਬਾਬਾ ਜੀ ਦੀ ਮੇਨ ਗੁਫਾ ਦੇ ਉੱਪਰੋਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਆਪਾਂ। ਆਹ ਕਿੰਨੀਆਂ ਸੋਹਣੀਆਂ ਪਹਾੜੀਆਂ, ਸਾਰਾ ਹੀ ਏਰੀਆ ਦੇਖੋ ਕਿੰਨਾ ਸੋਹਣਾ ਇਹ। ਬਾਬਾ ਜੀ ਦੇ ਦਰਬਾਰ ਤੋਂ ਗੁਫਾ ਤੋਂ ਵੀਡੀਓ ਬਣਾ ਰਹੇ ਹਾਂ, ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਆ। ਅਤੇ ਹੁਣ ਥੱਲੇ ਆਪਾਂ ਥੱਲਿਓਂ ਬਣਾਈ ਵੀਡੀਓ, ਦੇਖੋ ਗੁਫਾ ਦਰਸ਼ਨ। ਇੱਥੇ ਥੱਲੇ ਬਾਬਾ ਜੀ ਦਾ ਧੂਣਾ ਉੱਥੇ ਪ੍ਰਸ਼ਾਦ ਵਗੈਰਾ ਇੱਥੋਂ ਮਿਲਦਾ ਹੈ ਸਾਰਾ ਜੀ। ਅਤੇ ਉਸ ਸਾਈਡ ਤੋਂ ਬਹੁਤ ਹੀ ਖੂਬਸੂਰਤ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਵਾਪਸ। ਇਸ ਤੋਂ ਬਾਅਦ ਆਪਾਂ ਜਾਣਾ ਸਮੈਲੇ ਬਾਬਾ ਸਿੱਧ ਜਾਨੋ ਦਰਬਾਰ ਦੇ ਉੱਤੇ ਜੀ। ਅਤੇ ਹੁਣ ਤੁਹਾਨੂੰ ਅਸੀਂ ਮਿਲਾਂਗੇ ਬਾਬਾ ਸਿੱਧ ਜਾਨੋ ਦਰਬਾਰ ਦੇ ਉੱਤੇ ਜੀ। ਅਤੇ ਆਹ ਜਦੋਂ ਆਪਾਂ ਉੱਪਰੋਂ ਥੱਲੇ ਨੂੰ ਆਉਂਦੇ ਰਸਤਾ ਇੱਥੋਂ, ਮੇਰੇ ਨਾਲ ਮੈਂ ਦੱਸਿਆ ਸੀ ਮੇਰਾ ਬ੍ਰਦਰ। ਧੰਨਵਾਦ। ਅਤੇ ਤੁਹਾਨੂੰ ਮਿਲਦੇ ਹਾਂ ਆਪਾਂ ਜਾ ਕੇ ਸਮੈਲੇ ਬਾਬਾ ਸਿੱਧ ਜਾਨੋ ਦਰਬਾਰ ਦੇ ਉੱਤੇ ਜੀ। ਤੁਹਾਨੂੰ ਉੱਥੇ ਦਰਸ਼ਨ ਕਰਵਾਏ ਬਾਬਾ ਬਾਲਕ ਨਾਥ ਜੀ ਦੀ ਗੁਫਾ ਦੇ ਜੀ। ਧੰਨਵਾਦ।